ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੰਜੀਆਂਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਵਿਖਾਉਣੀ ਹੈ ਤੇ ਇੱਕ ਐਂਡ ਤੇ ਬਿਲਕੁਲ ਹੌਲੇ ਜਿਹੇ ਭੱਜ ਤਾਜੀ ਸੂਈ ਮੱਝ ਤੁਹਾਨੂੰ ਦਿਖਾਵਾਂਗੇ। ਕੋਈ ਸੂਈ ਆ ਤੇ ਕੋਈ ਗੱਭਣ ਆ। ਰੰਧਾਵਾ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਆ, ਸਾਹਮਣੇ ਤੁਸੀਂ ਦੇਖ ਸਕਦੇ ਜੇ ਰਾਜਵੀਰ ਸਿੰਘ ਉਹਨਾਂ ਕੋਲ। ਤੇ ਗੱਲਬਾਤ ਹੁਣ ਆਪਾਂ ਕਰਦੇ ਆ ਤੇ ਇੱਕ ਵੈੜ ਵੀ ਤੁਹਾਨੂੰ ਜਿਹੜੀ ਪਹਿਲੇ ਨੰਬਰ ਤੇ ਦਿਖਾਵਾਂਗੇ, ਕਾਫੀ ਪਿਆਰੀ ਜੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਜੀ, ਠੀਕ ਠਾਕ
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਵੀਰ ਜੀ। ਰਾਜਵੀਰ ਸਿੰਘ, ਪਿੰਡ ਮੰਜੇ ਵਾਲੀ, ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਪੰਤਾਲੀ ਅਠੱਤੀ ਤਿੰਨ ਨੱਬੇ ਜੀ।
ਠੀਕ ਹੈ ਜੀ,
ਇੱਕ ਛਿਹੱਤਰ ਨੌ ਸੌ ਇਕਾਹਠ ਅਠੱਤੀ ਤਿੰਨ ਨੱਬੇ।
ਠੀਕ ਹੈ। ਬੜਾ ਗੈਪ ਪਾਤਾ ਜੀ ਵੀਡੀਓ 'ਚ।
ਹਾਂਜੀ ਵੀਰ ਜੀ, ਮਾਲ ਆਉਂਦੇ ਆਉਂਦੇ ਵਿਕ ਜਾਂਦਾ ਜੇ, ਮਹਾਰਾਜ ਦੀ ਕਿਰਪਾ ਜੇ, ਤੇ ਫਿਰ ਐ ਕਰਕੇ ਐਰਕੀ ਵੀ ਡੱਕਿਆ ਜੇ।
ਠੀਕ ਹੈ,
ਅੱਜ ਵੀ ਬੜੇ ਫੋਨ ਆਏ ਆ ਵੀ ਮਾਲ ਅਸੀਂ ਦੇ ਦਿਓ, ਸਾਨੂੰ ਦੇ ਦਿਓ। ਅਸੀਂ ਕਿਹਾ ਨਹੀਂ ਵੀ ਅੱਜ ਅਸੀਂ ਵੀਡੀਓ ਪਾਉਣੀ ਪਾਉਣੀ।
ਠੀਕ ਹੈ। ਅੱਗੇ ਵੀ ਬੜੀ ਵਾਰੀ ਫੋਨ ਤੁਹਾਡਾ ਆਇਆ ਪਰ ਮਾਲ ਹੀ ਵਿਕ ਜਾਂਦਾ ਹੁਣ ਤੋਂ ਪਹਿਲਾਂ।
ਹਾਂਜੀ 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 ਉਹ ਫਿਰ ਮਾਲ ਵਿਕ ਜਾਂਦਾ ਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਆਪਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ ਇਹਦੇ ਤੋਂ ਹੀ ਆਪਾਂ ਕਰਨੀ ਆ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਇਹਨੇ ਵੀਰ ਜੀ ਦੂਜਾ ਸੂਆ ਸੂਣਾ ਜੇ।
ਦੂਸਰਾ ਸੂਆ ਸੂਣਾ ਆ।
ਹਾਂਜੀ, ਤੇ ਬਹੁਤ ਠੰਡੀ ਧੀਰੀ, ਭਾਵੇਂ ਇਦਾਂ ਹੀ ਬਹਿ ਕੇ ਥੱਲੇ ਜੋ ਮਰਜ਼ੀ ਕਰੋ ਕਰੋ ਤੇ ਇਹ ਵੱਛੀ ਹਿਲਦੀ ਨਹੀਂ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਤੇ ਵੀਰ ਜੀ ਪਿਛਲੇ ਸੂਏ ਉਹਨਾਂ ਨੇ ਆਂਦੇ ਸੀ ਬਾਰਾਂ ਲੀਟਰ ਚੋਇਆ ਜੇ, ਤੇ ਐਰਕੀ ਤੇ ਅਸੀਂ ਆਨੇ ਆ ਵੀ ਇਹ ਚੌਦਾਂ ਚਾਦਾਂ ਕੱਢੂਗੀ, ਤੇ ਉਹ ਵੀ ਕਹਿੰਦੇ ਸੀ ਵੀ ਐਰਕੀ ਵੱਧ ਕੱਢੂਗੀ।
ਅੱਛਾ ਅੱਛਾ, ਲਿਆ ਫਿਰ ਤੋਰ ਦਈਏ ਇਹਨੂੰ ਆਪਾਂ ਫਿਰ। ਹਾਂ, ਦੇਖ ਸਕਦੇ ਜੀ, ਸੋਹਣੀ ਵੈੜ ਆ, ਛੋਟਾ ਕੰਨ ਆ ਤੇ ਟਾਈਮ ਅਜੇ ਸੂਣ 'ਚ ਥੋੜਾ ਖੜਦੀ ਆ। ਬੰਦ ਹੋਈ ਜੀ। ਬਾਕੀ ਸੂਣ ਤੱਕ ਹਵਾਨਾ ਇਹਨੇ ਪੂਰਾ ਤਿਆਰ ਕਰਨਾ ਤੇ ਅਜੇ ਢਿੱਲਾ ਢੁੱਲਾ ਦੇਖ ਸਕਦੇ ਹੈਗੀਆਂ, ਪੂਰਾ ਹਵਾਨਾ ਭਰਨਾ ਇਹਨੇ ਸੂਣ ਤੱਕ।
ਢਿੱਲਾ ਢੁੱਲਾ ਬਹੁਤ ਗਿਆ।
ਉਸ ਤਰ੍ਹਾਂ ਵੀ ਰੰਗ ਰੂਪ ਦੀ ਵੀ ਜਿਹੜੀ ਸੋਹਣੀ ਆ। ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ ਹੁਣ ਗਾਂ ਪੁੱਛੀਏ, ਜਿਹੜੇ ਦਲਾਲ ਆ ਸਾਡੇ ਉਹ ਤਾਂ ਕਹਿੰਦੇ ਆ ਵੀ ਗਾਂ ਦਾ ਨਾਂ ਹੀ ਨਾ ਲਓ, ਤੇ ਪਰ ਚਲੋ ਮਹਾਰਾਜ ਕਿਰਪਾ ਕਰੇ ਮਿਲ ਗਈ ਆ।
ਅੱਛਾ, ਠੀਕ ਹੈ।
ਤੇ ਮੁੱਲ ਅਸੀਂ ਵੀਰ ਜੀ ਬਿਲਕੁਲ ਜਾਇਜ਼ ਕਰਨਾ। ਲੋਕੀ ਤੇ ਇਹੋ ਜਿਹੀ ਗਾਂ ਦਾ ਪੰਜਾਹ ਵੀ ਮੰਗ ਲੈਂਦਾ, ਚਾਲੀ ਵੀ ਕੋ ਮੰਗ ਲੈਂਦਾ, ਪਰ ਮੁੱਲ ਇਹਦਾ ਪੈਂਤੀ ਹਜ਼ਾਰ।
ਅੱਛਾ, ਪੈਂਤੀ ਹਜ਼ਾਰ।
ਹਾਂਜੀ,
ਕਿੰਨੇ ਦੀ ਦੇ ਦੇਣੀ ਆਪਾਂ ਇਹ?
ਦੋ ਹਜ਼ਾਰ ਛੱਡ ਦਾਂਗੇ,
ਦੋ ਹੀ ਛੱਡਣਾ ਜੀ?
ਤਿੰਨ ਹੋਰ ਛੱਡਾਂ, ਪੂਰੇ ਤੀਹ ਦੇ ਦਾਂਗੇ।
ਅੱਛਾ, ਪੂਰੇ ਤੀਹ ਦੀ।
ਪੌਣੇ ਤੀਹ ਦੀ ਦੇ ਦਾਂਗੇ।
ਯੈਸ ਨੋ ਹੀ।
ਠੀਕ ਜੈਸ ਲਓ।
ਠੀਕ, ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਕਰਦੇ ਮਾਨਤਾਨ।
ਹਾਂਜੀ ਹਾਂਜੀ, ਛੋਟ ਛਾੜ ਹੋ ਜੂਗੀ।
ਠੀਕ ਹੈ ਜੀ। ਤੇ ਹੁਣ ਇੱਕ ਝੋਟੀ ਆ ਤੁਹਾਨੂੰ ਦਿਖਾਉਣੀ ਹੈ, ਕਾਫੀ ਖੂਬਸੂਰਤ ਝੋਟੀ ਆ। ਚਿਹਰੇ ਤੋਂ ਵੀ ਆਪਾਂ ਦੇਖ ਸਕਦੇ ਸੋਹਣੀ ਆ ਤੇ ਪਿੱਠ ਪੁੜੇ ਤੋਂ ਵੀ ਚੰਗੀ ਆ। ਇਹ ਸੂਈ ਸਵਾਈ ਜੇ?
ਇਹ ਵੀਰ ਜੀ ਅਜੇ ਪਰਸੋਂ ਸੂਈ ਜੇ।
ਪਰਸੋਂ ਸੂਈ ਆ।
ਹਾਂਜੀ, ਅੱਜ ਨੂੰ ਤੀਜਾ ਦਿਨ ਜੇ, ਰਾਤੀ ਇਹ ਸਾਫ਼ ਕਰਤੀ, ਸਵੇਰੇ ਵੀ ਸਾਫ਼ ਕਰਤੀ।
ਤੇ ਕਿੰਨਾ ਕੁ ਬੋਲਾ ਜਿਹਦੇ ਕੋਲ
ਬੋਲਾ ਦੇ ਹਲੇ ਅੱਠ ਲੀਟਰ ਹੈਗਾ ਜੀ ਅਜੇ।
ਤੇ ਕਿੰਨਾ ਕੁ ਚਵਾਈ ਜਾਊਗੀ?
ਚਵਾਊ ਵੀਰ ਜੀ ਇਹਦੇ ਜਿੱਦਾਂ ਦੀ ਝੋਟੀ ਦੀ ਬਣਤਰ ਹੈ, ਬਾਰਾਂ ਲੀਟਰ ਚਵਾਈ ਦਾ ਚੋਣਾ, ਚਲੋ ਦਸ ਤਾਂ ਪੱਕਾ ਚਵਾਊਗੀ ਜੀ।
ਅੱਛਾ, ਲਿਆ ਖੋਲੀਏ ਫਿਰ ਤੋਰ ਦਈਏ ਇਹਨੂੰ ਵੀ।
ਹਾਂਜੀ,
ਸੂਆ ਕਿੰਨਵਾਂ ਜੇ ਇਹਦਾ?
ਇਹ ਸੂਆ ਵੀਰ ਜੀ ਦੂਜਾ ਸੂਆ ਕੀ ਸੂਈ ਜੀ।
ਦੂਸਰਾ ਸੂਆ ਆ ਜਿਹੜਾ ਇਹਦਾ।
ਹਾਂਜੀ,
ਆਹ ਦੇਖ ਸਕਦੇ, ਸੋਹਣੀ ਝੋਟੀ ਆ ਜਿਹੜੀ, ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਆ। ਇੱਕ ਵਾਰੀ ਸਿੱਧੀ ਵੀਰ ਜੀ ਲੰਮੀ ਤੋਰ ਤੇ ਥੋੜੀ। ਦਸ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ। ਅੱਜ ਲੈ ਆਓ ਜੀ।
ਆਹ ਬੱਚਾ ਜੀ।
ਬੱਚਾ ਇਹਦਾ ਆਹ ਜਿਹੜਾ ਜੇ ਬੈਠਾ ਤਾਂ ਕੱਟਾ ਕੱਟੀ ਜੇ?
ਕੱਟੀ ਜਾਈ ਜੀ,
ਇਹ ਕੱਟੀ ਜੇ ਵੀਰ ਜੀ, ਕੱਟੀ ਵੀ
ਕੱਟੀ ਜੇ ਮਗਰ,
ਨੀਲੀ ਦੀ ਕੱਟੀ।
ਨੀਲੀ ਚਾਹੀਦੀ ਹੈ ਬਿਲਕੁਲ।
ਨੀਲੀ ਦੀ ਕੱਟੀ ਆ ਮਗਰ, ਪੈਰ ਵੀ ਇਹਦੇ ਚਿੱਟੇ ਆ, ਸੋਹਣੀ ਕੱਟੀ ਆ ਮਗਰ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ,
ਅੱਖ ਥੋੜੀ ਗਾਂਹ ਦਾ ਦੇ ਜੀ।
ਆਹ ਦੇਖ ਸਕਦੇ ਜੀ। ਤੇ ਇਹ ਕਿੰਨੇ ਦੇ ਦੇ ਦਈਏ ਵੀਰ ਜੀ ਫਿਰ ਆਪਾਂ?
ਵੀਰ ਜੀ, ਅਸੀਂ ਮੁੱਲ ਬਿਲਕੁਲ ਹਿਸਾਬ ਨਾਲ ਜਾਇਜ਼ ਕਰਨੇ ਆ, ਕਿਉਂਕਿ ਅਸੀਂ ਵੀਡੀਓ ਚਿਰ ਬਾਅਦ ਪਾਉਣ ਲੱਗੇ ਆ, ਤੇ ਜੇ ਬਾਹਰ ਘਰਾਂ ਵਾਲਿਆਂ ਦਾ ਹਿਸਾਬ ਲਾਈਏ ਤੇ ਇਹੋ ਜਿਹੀ ਝੋਟੀ ਦਾ ਅੱਸੀ ਨੱਬੇ ਹਜ਼ਾਰ ਕਰਦੇ ਆ, ਪਰ ਅਸੀਂ ਅੱਸੀ ਨੱਬੇ ਨਹੀਂ ਕਰਨਾ, ਨਾ ਅਸੀਂ ਪਝੱਤਰ ਹਜ਼ਾਰ ਰੁਪਈਆ ਕਰਨਾ।
ਅੱਛਾ ਅੱਛਾ ਅੱਛਾ, ਕਿੰਨਾ ਕਮਾਨ ਕਰ ਦੇਣਾ ਪਝੱਤਰ ਚੋਂ?
ਹਾਂਜੀ, ਦੋ ਹਜ਼ਾਰ ਦਾ ਕਰਦਾ।
ਦੋ ਹੀ ਕਰਨਾ ਜੇ?
ਹਾਂਜੀ, ਦੋ ਹਜ਼ਾਰ।
ਤੁਸੀਂ ਦੱਸ ਦਿਓ ਵੀਰ ਜੀ, ਜੱਸ ਨੂੰ ਕਿੰਨੇ ਦੀ ਦੇ ਦਈਏ?
ਜੀ ਜੈਸ ਨੋ ਜੀ ਸੱਤਰ ਹਜ਼ਾਰ ਦੀ ਦੇ ਦਾਂਗੇ
ਇਹ ਤੇ ਬਿਲਕੁਲ ਥੱਲੇ।
ਸੱਤਰ ਹਜ਼ਾਰ ਦੀ, ਠੀਕ ਹੈ।
ਕੋਈ ਗੱਲ ਨਹੀਂ, ਮੌਕੇ ਤੇ ਹੋਰ ਥੋੜਾ ਬਹੁਤਾ ਮਾਣ ਤਾਣ ਹੋ ਜੂ।
ਜੀ।
ਅੱਛਾ ਮੌਕੇ,
ਹਾਂ ਨਾ ਪੂਰੇ ਇੱਕ ਹਜ਼ਾਰ ਹੋਰ ਛੱਡ ਦਾਂਗੇ, ਹਾਂ ਨਾ ਦੇ ਦਾਂਗੇ ਇੱਕ।
ਅੱਛਾ ਸੱਤਰ ਹਜ਼ਾਰ ਛੱਡ ਦੋਗੇ।
ਹਾਂਜੀ ਹਾਂਜੀ, ਫੋਨ ਲਾ।
ਚਲੋ ਬਾਕੀ ਕੋ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ
ਤੇ ਹੁਣ ਆ ਵੀ ਮੱਝ ਲੋਹੀ ਮੱਝ ਆ ਜਿਹੜੀ, ਇਹ ਗੱਭਣ ਆ ਜਿਹੜੀ।
ਹਾਂਜੀ,
ਹਾਂਜੀ
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵੀਰ ਜੀ ਉਹਨਾਂ ਨੇ ਪਹਿਲੇ ਸੂਏ ਬਾਰਾਂ ਲੀਟਰ ਚੋਇਆ ਜੇ ਇਹਦੇ ਥੱਲੇ।
ਅੱਛਾ
ਹਾਂਜੀ, ਤੇ ਥੱਲੇੋਂ ਬਹੁਤ ਸੋਹਣੀ ਬਣ ਰਹੀ ਆ, ਤੇ ਮੈਨੂੰ ਤੇ ਆਸ ਹੈ ਕਿ ਇਹ ਚੌਦਾਂ ਪੰਦਰਾਂ ਲੀਟਰਾਂ ਤੇ ਜਾਊਗੀ।
ਠੀਕ ਆ। ਅੱਛਾ,
ਹਾਂਜੀ, ਤੇ ਘਰ ਵਾਲਿਆਂ ਦੀ ਵੀ ਬੜੀ ਗਰੰਟੀ ਆ ਵੀ ਪਿਛਲੇ ਸਾਲ ਅਸੀਂ ਇਹਦੇ ਥੱਲੇੋਂ ਬਾਰਾਂ ਲੀਟਰ ਚੋਇਆ ਵਾ, ਤੇ ਐਤਕੀ ਅਸੀਂ ਸੇਵਾ ਬੜੀ ਕੀਤੀ, ਐਤਕੀ ਚੌਦਾਂ ਲੀਟਰ ਦੁੱਧ ਕੱਢੂਗੀ।
ਸਾਂਭੀ ਸੁੰਭੀ ਤੇ ਚੰਗੀ ਆ ਜਿਹੜੀ।
ਹਾਂਜੀ, ਸਾਂਭੀ ਆ ਬਹੁਤ ਝੋਟੀ।
ਲਿਆ ਫਿਰ ਤੋਰੋ ਇੱਕ ਵਾਰੀ ਨੂੰ।
ਸਿੰਘ ਥੋੜਾ ਜਿਹਾ ਵੀਰ ਜੀ ਖੁੱਲਾ ਕਰਕੇ, ਝੋਟੀ ਵੀ ਦੂਜੇ ਸੂਏ ਜੀ, ਗਰੰਟੀ ਨਾਲ।
ਠੀਕ ਹੈ ਜੀ। ਦੂਸਰਾ ਸੂਆ ਇਹਦਾ ਵੀ, ਸਿੰਘ ਥੋੜਾ ਜਿਹਾ ਖੁੱਲਾ ਕਰ ਗਈ ਜਿਹੜਾ। ਉਸ ਤਰ੍ਹਾਂ ਸਾਂਭੀ ਜਿਹੜੀ ਬੜੀ ਰੀਝ ਨਾ ਕਿਸੇ ਵੀਰ ਨੇ, ਪੂਰੀ ਰਾਜੀ ਝੋਟੀ ਆ ਜਿਹੜੀ। ਆਹ ਦੇਖ ਸਕਦੇ ਜੇ। ਬਾਕੀ ਚੰਗੀ ਤਿਆਰ ਹੋਣੀ ਆ ਥੱਲੇ ਵੀ।
ਖੋਲੇ ਲੈ ਖੋਲੇ।
ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ। ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਆਪਾਂ ਮੁੱਲ?
ਮੁੱਲ ਤੇ ਵੀਰ ਜੀ ਜੇ ਆਖੀਏ ਤੇ ਅੱਸੀ ਨੱਬੇ ਨੱਬੇ ਹਜ਼ਾਰ ਦਾ ਕੀਤਾ ਸੀ ਜਿੱਦਣ ਲੈਣ ਗਏ।
ਅੱਛਾ
ਇਹ ਤਿੰਨ ਕੇ ਚਾਰ ਫੇਰੇ ਮਾਰ ਕੇ ਫੇਰ ਝੋਟੀ ਜਿਹੜੀ ਆ ਲਈ ਏ।
ਅੱਛਾ,
ਤੇ ਆਪਾਂ ਅੱਸੀ ਨਹੀਂ ਕਰਨਾ, ਨੱਬੇ ਨਹੀਂ ਕਰਨਾ, ਇਹਦਾ ਵੀ ਮੁੱਲ ਪਝੱਤਰ ਹਜ਼ਾਰ ਹੀ।
ਪਝੱਤਰ ਹਜ਼ਾਰ।
ਹਾਂਜੀ, ਪਝੱਤਰ ਹਜ਼ਾਰ ਹੀ।
ਕਿੰਨਾ ਕੁ ਛੱਡ ਦੇਣਾ ਮੌਕੇ ਤੇ?
ਇਹਦਾ ਵੀਰ ਜੀ ਤਿੰਨ ਹਜ਼ਾਰ ਛੱਡਦਾ, ਬਹੱਤਰ।
ਤਿੰਨ ਛੱਡਣਾ ਕਿ ਹੋਰ ਛੱਡ ਦੇਣਾ ਮੌਕੇ ਤੇ?
ਜੀ ਹਾਂ ਨਾ ਇਹ ਸੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਸੱਤਰ ਹਜ਼ਾਰ ਦੀ ਦੇ ਦੋਗੇ, ਠੀਕ ਹੈ ਜੀ।
ਠੀਕ ਹੈ ਵੀਰ।
ਕਹਿੰਦੇ ਕਿ ਇਹ ਸੱਤਰ ਹਜ਼ਾਰ ਦੀ ਹਾਂ ਨਾ ਜਿਹੜੀ ਦੇ ਦਿਆਂਗੇ।
ਇਹ ਫਾਰਮ ਵੀ ਆਈ ਦੀ ਹੈ।
ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਜਿਹੜਾ ਚੰਗਾ।
ਇਹ ਥੱਲਿਓਂ ਵੀਰ ਜੀ ਫੁੱਟਬਾਲ ਵਾਂਗੂ ਬਾਹਰ ਨੂੰ ਆਊਗੀ।
ਅਜੇ ਤਿਆਰ ਹੋਣੀ ਆ ਪੂਰੀ, ਇਹ ਵੀ ਸੱਤਰ ਹਜ਼ਾਰ ਦੀ ਕਹਿੰਦੇ ਦੇਵਾਂਗੇ। ਤੇ ਹੁਣ ਇੱਕ ਮੱਝ ਐਂਡ ਤੇ ਰਹਿ ਗਈ ਸੂਈ ਸਵਾਈ, ਉਹਦਾ ਬੱਚਾ ਅੱਜ ਮਗਰ ਕੱਟਾ ਕੱਟੀ ਜਿਹਦੇ।
ਹਾਂਜੀ, ਇਹਨੂੰ ਹਫ਼ਤਾ ਹੋਇਆ ਜੇ ਸੂਈ ਨੂੰ ਵੀਰ ਜੀ।
ਇੱਕ ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਇਹਦੇ ਥੱਲੇ ਅੱਠ ਲੀਟਰ ਵੀਰ ਜੀ ਦੁੱਧ ਤਿਆਰ ਜੀ।
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ? ਤਿਆਰ ਹੈ ਅੱਠ ਲੀਟਰ।
ਹਾਂਜੀ ਵੀਰ ਜੀ।
ਕਿੰਨਾ ਕੁ ਚਵਾ ਜੂਗੀ ਇਹ?
ਵੀਰ ਜੀ ਦੁੱਧ ਤੇ ਕਰ ਜੂਗੀ ਦਸ ਲੀਟਰ ਤੋਂ ਵੀ ਬਾਹਰ ਜਾਊਗੀ, ਪਰ ਇੱਕ ਥੋੜਾ ਜਿਹਾ ਇਹਦੇ ਚ ਆਇਆ ਪਿਆ, ਉਹ ਅਸੀਂ ਵੀਰ ਜੀ ਪਹਿਲੋਂ ਦੱਸ ਦੇਣਾ ਵਾ।
ਕੀ ਜੇ? ਅੱਛਾ,
ਇਹਦੇ ਇੱਕ ਥਣ ਦੇ ਵਿੱਚ ਧਾਰਾਂ ਦਸ ਬਾਰਾਂ ਘੱਟ ਆ ਪਿਛਲੇ ਚ ਵੀਰ ਜੀ।
ਕਿਹੜੇ ਅਗਲੇ ਕਿ ਪਿਛਲੇ 'ਚ? ਪਿਛਲੇ ਥਾਂ 'ਚ, ਬਹਿਣੀ ਦੇ ਕਿ ਦੂਸਰੇ ਦੇ?
ਹਾਂਜੀ, ਬੈਣੀ ਵਾਲੇ ਦੇ। ਪਰ ਵੀਰ ਜੀ ਇਹਦਾ ਅਸੀਂ ਇਹ ਆ ਵੀ ਮੰਨ ਕੇ ਚੱਲੋ ਅਸੀਂ ਅੱਧਾ ਥਣ ਹੀ ਗਿਣਨੇ ਆ, ਭਾਵੇਂ ਦਸ ਧਾਰਾਂ ਘੱਟ ਆ, ਪੰਜ ਤਾਂ ਘੱਟ ਆ, ਮੁੜ ਕੇ ਲਾਮਾ ਨਹੀਂ ਲੈਣਾ, ਇਹਦਾ ਅੱਧਾ ਥਣ ਹੀ ਆਪਾਂ ਕਹਿਣਾ।
ਬਹਿਣੀ ਵਾਲੇ 'ਚ। ਅੱਛਾ ਅੱਛਾ, ਇਹ ਕਿ ਅੱਧੇ ਥਾਂ 'ਚ ਕੋਈ ਲਵੇ ਹਨਾ।
ਹਾਂਜੀ, ਤੇ ਚਵਾ ਵੀਰ ਜੀ ਨਿਆਣਾ ਨਿੱਕਾ ਜਿਹਾ ਜਿਹਨੂੰ ਨਹੀਂ ਜਾਂਚ ਉਹ ਭਾਲ ਦੋ ਵੀ ਚੋ ਦੂਗਾ ਮੈਂ।
ਠੀਕ ਹੈ ਜੀ, ਲਿਆ ਖੋਲੋ ਹਾਂ ਫਿਰ ਤੋਰੀਏ।
ਹਾਂਜੀ,
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਚੰਗੀ ਆ, ਢਾਂਚਾ ਇਹਦਾ ਚੰਗਾ। ਮਗਰਲੇ ਥਣ 'ਚ ਜਿਹੜੀਆਂ ਧਾਰਾਂ ਇੱਕ 'ਚ ਘੱਟ ਆ ਬਹਿਣੀ ਵਾਲੇ ਪਾਸੇ ਦੇ 'ਚ। ਤੇ ਉਸ ਤਰ੍ਹਾਂ ਕਹਿੰਦੇ ਕਿ ਦਸ ਕੁ ਕਿੱਲੋ ਦੁੱਧ ਜਿਹੜਾ ਇਹ ਚਵਾਈ ਜਾਊਗੀ। ਤੇ ਆਹ ਹਵਾਨਾ ਦੇਖ ਸਕਦੇ ਜੀ। ਤੇ ਇਹਦਾ ਵਿੱਚ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਜੇ ਮੁੱਲ ਦੇ ਹਿਸਾਬ ਨਾਲ ਬਾਹਰ ਦੇ ਨਾਲ ਲਾਈਏ ਤੇ ਸੱਠ ਹਜ਼ਾਰ ਦੀ ਆ ਮਹੀਂ ਇਹ ਵੀ, ਪਰ ਇਹਦਾ ਅਸੀਂ ਇਹ ਆ ਵੀ ਮੁੱਲ ਇਹਦਾ ਅਸੀਂ ਹੁਣ ਥਣ ਕਰਕੇ ਤੇ ਪੰਜਾਹ ਹੀ ਕਰਨਾ।
ਹਾਂਜੀ। ਅੱਛਾ, ਪੰਜਾਹ ਹਜ਼ਾਰ ਹੀ।
ਹਾਂਜੀ, ਪੰਜਾਹ ਹੀ ਕਰਨਾ।
ਕਿੰਨੇ ਦੇ ਮੁਕਾ ਦਈਏ? ਬਿਲਕੁਲ ਹੀ ਜੈਸ ਨੂੰ ਕਰ ਦਈਏ ਵੀ
ਇਹ ਵੀ ਵੀਰ ਜੀ ਜੱਸ ਨੋ ਜਿਹੜੀ ਆ ਅੜਤਾਲੀ ਹਜ਼ਾਰ ਦੀ ਦਵਾਈ।
ਅੜਤਾਲੀ ਹਜ਼ਾਰ ਦੀ ਦੇ ਦੋਗੇ। ਠੀਕ ਹੈ, ਬਾਕੀ ਕੋਈ ਫੋਨ ਲਾਵੇ ਹਨਾ ਮੈਂ,
ਹਾਂਜੀ, ਫੋਨ ਲਾਵੇ, ਠੰਡੀ ਸੀਲ ਆ, ਭਾਵੇਂ
ਹਾਂ, ਠੰਡੀ ਸੀਲ ਭਾਵੇਂ ਹਾਂਜੀ ਬਹਿ ਜਾਓ।
ਹਾਂ ਭਾਵੇਂ ਇਸ ਤਰ੍ਹਾਂ ਹੀ ਬੈਠੇ ਰਹੋ ਥੱਲੇ।
ਇੰਝ ਹੀ ਬਹਿ ਕੇ ਚੋਲੋ ਇਹਨੂੰ, ਭਾਵੇਂ ਬੱਚੇ ਤੋਂ ਬਿਨਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ,
ਹਾਂਜੀ ਹਾਂਜੀ
ਥਣ ਪੂਰਾ ਪਸਮਾਉਂਦੀ ਆ।
ਠੀਕ ਹੈ ਜੀ।
ਹਾਂਜੀ
ਬਾਕੀ ਇਹ ਆ ਕਿ ਜਿਹੜੀਆਂ ਸੂਈਆਂ ਤੁਹਾਡੇ ਘਰੇ ਚੁਆਈ ਕਰਕੇ ਖੜੇ ਤੇ ਗੱਭਣਾ ਪਾਸ ਕਰਕੇ ਖੜੇ।
ਹਾਂਜੀ ਵੀਰ ਜੀ, ਚਵਾਈ ਕਰਕੇ ਖੜੇ, ਗੱਬਣਾ ਪਾਸ ਕਰਕੇ ਖੜੇ, ਤੇ ਜਿਹੜੀ ਜੇ ਆਨਲਾਈਨ ਮੰਗਾਊਗਾ ਕੋਈ ਉਹ ਵੀ ਆਪਣੀ ਗਰੰਟੀ ਹੋਊ, ਜੋ ਕੁਝ ਹੋਊਗਾ ਅਸਲੀਅਤ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਬਾਕੀ ਵੀਰ ਜੀ ਠੀਕ ਆ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।